ਆਪਾਂ ਇੱਥੇ ਆਫ ਚੱਲਦਾ ਸੀਗਾ। ਕੋਕੋ ਸ਼ਨੈਲ, ਕੋਕੋ ਸ਼ਨੈਲ ਦੇ ਆਪਾਂ ਇਹ ਮੈਂ ਆਪਦੀ ਵਾਈਫ ਵਾਸਤੇ ਪਰਫਿਊਮ ਵਗੈਰਾ ਲਏ ਆ। ਇਹ ਵਾਈਫ ਵਾਸਤੇ ਐਂਡ this one ਮੇਰੀ ਸਾਲੀ ਸਾਹਿਬਾ। ਤੇ ਇੱਕ ਆ ਲਿਆ ਆਪਾਂ ਗੁੱਚੀ ਫਲੋਰਾ, ਠੀਕ ਆ। ਤੇ ਘੈਂਟ ਗੱਲਬਾਤ ਆ ਮਿੱਤਰੋ। ਮਨਪ੍ਰੀਤ ਨੂੰ ਬਹੁਤ ਸ਼ੌਂਕ ਆ ਮਹਿੰਗੇ ਮਹਿੰਗੇ ਪਰਫਿਊਮ ਲਾਉਣ ਦਾ, ਮਹਿੰਗੇ ਮਹਿੰਗੇ ਡਰੈਸਾਂ ਪਾਉਣ ਦਾ, ਹਨਾ। ਤੇ ਜਿਹੜਾ ਇੱਧਰ ਵਿਊ ਆ ਨਾ, ਨੈਕਸਟ ਲੈਵਲ ਦੀ ਗੱਲਬਾਤ ਆ ਕਿ ਦੇਖੋ ਤੁਸੀਂ ਇੱਧਰ, ਕਿਆ ਬਾਤਾਂ ਯਾਰ, ਕੋਈ ਲਫ਼ਜ਼ ਨਹੀਂ ਹੈ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਮੈਂ ਜਿਨ੍ਹਾਂ ਵਿੱਚ ਬਿਆਨ ਕਰ ਸਕਾਂ। ਤੇ ਬੱਦਲ ਚੜਿਆ ਆ ਉਧਰੋਂ ਤੇ ਪਿੱਛੇ ਵੇਖੋ ਬੀਚ ਤੇ ਕਿੰਨਾ ਘੈਂਟ ਮਾਹੌਲ ਆ। No, thank you, I have already. <laughs> I I have already Rado. <laughs> Okay. ਆਜੋ ਤੁਹਾਨੂੰ ਦਿਖਾਉਣੇ ਆ। ਸੌਰੀ, ਐਡਜਸਟ ਕਰ ਲਿਓ ਬਾਈ। ਆ ਟੁੱਟੀ ਫੁੱਟੀ ਟੁੱਟੀ ਫੁੱਟੀ ਸਾਡੀ ਅੰਗਰੇਜ਼ੀ। ਨੱਪਿਆ ਕਿਸੇ ਨੇ ਬੰਬੂ। ਉਹ ਬੱਤੀ ਇੱਧਰ ਲਾਲ ਹੋ ਗਈ ਆ ਤੇ ਹੁਣ ਉਹ ਬੰਬੂ ਕੋਈ ਨੱਪੂਗਾ ਬਟਨ, ਉਸ ਤੋਂ ਬਾਅਦ ਫਿਰ ਲੰਘਾਂਗੇ। ਇੱਧਰ ਪਾਸ ਨਹੀਂ ਕਰ ਸਕਦੇ ਆਪਾਂ ਨਜ਼ਰ। ਸੋ ਕੋਕੋ ਸ਼ਨੈਲ, ਉਹ ਮੁੰਡਾ ਕੋਕੋ ਸ਼ਨੈਲ ਜਿਹਾ ਛੱਡ ਕੇ ਰਹਿਣਾ ਨਹੀਂ ਉਹ ਕੱਖ ਬੱਲੀਏ। ਕਿਆ ਬਾਤਾਂ ਯਾਰ। ਉਹ ਕਹਿੰਦੇ ਵੀ ਤੁਸੀਂ ਅੰਦਰ ਜਾ ਵੜੋ ਵੀ ਤੂਫਾਨ ਬਹੁਤ ਜ਼ਿਆਦਾ ਤੇਜ਼ ਆ, ਤੇ ਬਟ ਆਪਾਂ ਇੰਨੇ ਕੁ ਤੂਫਾਨ ਨੂੰ ਕੀ ਹੈ ਕੀ ਜਾਣਦੇ ਆ। ਸੋ ਮੌਸਮ ਪਿੱਛੇ ਨੇੜੇ ਆ ਜਾਓ, ਮੌਸਮ ਪਿੱਛੇ ਵੇਖੋ ਕਿੰਨਾ ਜ਼ਿਆਦਾ ਘੈਂਟ ਬਣ ਗਿਆ ਯਾਰ। ਕਿਆ ਬਾਤ ਆ ਯਾਰ, ਕਿਆ ਬਾਤ ਆ ਨਜ਼ਾਰਾ ਯਾਰ, ਵਾਹ। ਅੱਛਾ, ਹੁਣ ਯਾਰ ਪਹਿਲਾਂ ਦਿਨੇ ਗਰਮੀ ਲੱਗਦੀ ਸੀ, ਪਰ ਹੁਣ ਮਾਹੌਲ, ਹਾਂ, ਅੱਖਾਂ ਬੰਦ ਕਰਕੇ ਮਸਾਜ ਹੋਈ ਆ, ਬਾਡੀ ਹੋਈ ਆ, ਦੁਬਾਰਾ ਇੰਜਨ ਨਵਾਂ ਵੱਜ ਗਿਆ। ਸਹੀ ਆ। ਜਦੋਂ ਅਸੀਂ ਮਸਾਜ ਸੈਂਟਰ ਚੋਂ ਨਿਕਲੇ ਨਾ ਦੋਸਤੋ, ਸੋ ਮੈਂ ਲਵ ਨੂੰ ਕਿਹਾ, ਮੈਂ ਕਿਹਾ ਲਵ, ਇਦਾਂ ਲੱਗਦਾ ਵੀ ਜਿੱਦਾਂ ਆਪਣਾ ਇੰਜਨ ਹੀ ਦੁਬਾਰਾ ਵੱਜ ਗਿਆ ਹੁੰਦਾ। ਤੇ ਹੁਣ ਬੀਚ ਦਾ ਬੀਚ ਤੇ ਤੁਹਾਨੂੰ ਦਿਖਾਉਣੇ ਆ ਮਾਹੌਲ ਬੜਾ ਘੈਂਟ ਆ ਨੇੜੇ ਜਾ ਕੇ। ਸੋ ਛੱਲਾਂ ਉਦੋਂ ਵੀ ਤੇਜ਼ ਹੋ ਗਈਆਂ, ਪਾਣੀ ਦੇਖੋ ਕਿੰਨਾ ਘੈਂਟ ਲੱਗਦਾ ਸਮੁੰਦਰ ਦਾ, ਹਨਾ। ਆ ਜਾਓ। ਕਿਆ ਬਾਤ ਆ ਯਾਰ, ਇਹ ਆ ਦੁਨੀਆ ਦਾ ਸਵਰਗ, ਦੁਨੀਆ ਦਾ ਸਵਰਗ, ਅਜੂਬਾ ਕਹਿ ਸਕਦੇ ਆ। ਤੇ ਪੂਰਾ ਘੈਂਟ ਬਲ ਗੱਲਬਾਤ ਆ ਇੱਥੇ। ਆਓ ਇਸ ਸਮੁੰਦਰ ਦੇ ਵਿੱਚ ਹੀ ਬੱਦਲ ਲੱਗੇ ਪਏ ਹਨ, ਕਾਲੇ ਕਾਲੇ ਘਟਾਵਾਂ ਛਾਈਆਂ ਹੋਈਆਂ ਨੇ ਤੇ ਪਾਣੀ ਦੀਆਂ ਲਹਿਰਾਂ ਦੇਖੋ, ਨੇੜੋਂ ਕਰਕੇ ਦਿਖਾਇਓ ਲਹਿਰਾਂ ਕਿੰਨੀਆਂ ਘੈਂਟ ਲੱਗਦੀਆਂ ਪਾਣੀ।
ਕਿਆ ਬਾਤ। ਸੋ ਅਸੀਂ ਆਹ ਰਾਈਡ ਲੈਣੀ ਆ, ਬਟ ਮੌਸਮ ਖਰਾਬ ਹੋ ਗਿਆ, ਛੱਲਾਂ ਬਹੁਤ ਜ਼ਿਆਦਾ ਵੱਜਦੀਆਂ, ਬਾਹਰ ਖੜੇ ਨੂੰ ਡਰ ਲੱਗੀ ਜਾਂਦਾ, ਪਾਣੀ 'ਚ ਵੜਨ ਲੱਗਾ ਦੂਰ ਦੀ ਆ, ਕਿਉਂਕਿ ਕਈ ਵਾਰੀ ਜ਼ਿਆਦਾ ਤੇਜ਼ ਜਦੋਂ ਹਵਾ ਵੜ ਪੈਂਦੀ ਹੈ, ਛੱਲਾਂ ਸਮੁੰਦਰ ਦੀਆਂ ਬਾਹਲੀਆਂ ਵੱਡੀਆਂ ਵੱਡੀਆਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ, ਇਸੇ ਕਰਕੇ ਥੋੜ੍ਹਾ ਡਰ ਲੱਗਦਾ। ਠੀਕ ਆ, ਫੈਮਿਲੀ ਵਾਸਤੇ ਥੋੜ੍ਹਾ ਸਮਾਨ ਲੈ ਲਿਆ ਆਪਾਂ ਤੇ ਆਹ ਆਪਾਂ ਇੱਥੋਂ ਸ਼ਾਪਿੰਗ ਕੀਤੀ ਆ। ਉਧਰ ਮਾਲ ਤੁਸੀਂ ਦੇਖ ਸਕਦੇ ਹੋ, ਉਹ ਜਿੱਥੇ ਲਿਖਿਆ ਆ ਕੋਕੋ ਫਿਟਨੈਸ ਲਿਖਿਆ ਜਿੱਥੇ, ਉੱਥੋਂ ਆਪਾਂ ਆਪਣੀ ਕੀਤੀ ਆ। ਲੋ ਉਧਰ ਉੱਡ ਗਿਆ, ਉਹਦਾ ਲੀੜਾ ਜਿਹਾ ਉੱਡ ਗਿਆ ਉੱਧਰ। ਸੋ ਆ ਜਾ ਉੱਡ। ਸੋ ਇੱਥੇ ਆਪਾਂ ਕਿਸੇ ਦੀ ਵੀਡੀਓਗ੍ਰਾਫੀ ਕਰ ਨਹੀਂ ਸਕਦੇ ਹਨਾ, ਤੇ ਪਰ ਇੱਦਾਂ ਦੇ ਹਰਕਤਾਂ ਆਮ ਹੁੰਦੀਆਂ ਰਹਿੰਦੀਆਂ। ਆਹ ਵੇਖੋ ਕਿੰਨੀ ਕਿ ਤੇਜ਼ ਆਉਂਦਾ, ਦੇਖੋ ਜਮਾਂ ਨਹੀਂ ਡਰਦੇ ਯਾਰ। ਜਿਹੜੇ ਗੋਰੇ ਆ ਨਾ, ਜਿਹੜੇ ਅਮਰੀਕਾ ਅਮਰੀਕਾ ਕੈਨੇਡਾ ਤੋਂ ਆਉਂਦੇ ਨੇ, ਉਹ ਨਹੀਂ ਡਰਦੇ ਪਤੰਦਰ, ਉਹ ਤਾਂ ਕਹਿਣਗੇ ਜੀ ਬਸ ਹਟ ਜਾਓ ਪਾਸੇ, ਵੇਖ ਇੱਧਰ। ਕਿਉਂ ਬਣੀ ਵੀ ਨਾ ਗੱਲ। ਉਹ ਮੌਸਮ ਹੋ ਗਿਆ ਖਰਾਬ, ਭੱਜ ਲਓ ਪੰਜਾਬੀਓ, ਤੂਫਾਨ ਆਉਣ ਵਾਲਾ, ਸਾਰੀਆਂ ਦੁਕਾਨਾਂ ਬੰਦ ਕਰਤੀਆਂ ਉਹਨਾਂ ਨੇ ਵੀ ਤੂਫਾਨ ਜ਼ਿਆਦੇ ਆਊਗਾ। ਜਿੰਨੇ ਇੱਥੋਂ ਵਾਲੇ ਰਹਿਣ ਵਾਲੇ ਸੀ, ਉਹਨਾਂ ਨੇ ਦੁਕਾਨਾਂ ਸਾਰੀਆਂ ਬੰਦ ਕਰਤੀਆਂ। ਜਿਹੜੇ ਬੀਚ ਦੇ ਕਿਨਾਰੇ ਰਹਿੰਦੇ ਆ, ਉਹਨਾਂ ਨੇ ਆਪਣੇ ਆਪਦੀ ਸੇਫਟੀ ਵਾਸਤੇ ਦੁਕਾਨਾਂ ਉਹਨਾਂ ਨੇ ਬੰਦ ਕਰਤੀਆਂ ਸਾਰੀਆਂ। ਸਾਡਾ ਰੂਪ ਵੀ ਪੂਰਾ ਮਹਾ ਜਾਣਾ ਭੱਜ ਕੇ ਤੱਕ, ਮੈਨੂੰ ਲੱਗਦਾ ਸਾਰੇ ਭੱਜਾਂਗੇ ਅੱਜ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ। ਸੋ ਸਾਡੇ ਕੋਲੇ ਅੱਜ ਦਾ ਦਿਨ ਆ, ਸੋ ਹਨਾ ਅਸੀਂ ਅੱਜ ਖੁੱਲ੍ਹ ਕੇ ਆਪਣਾ ਇੱਥੇ ਇੰਜੋਏ ਕਰਾਂਗੇ ਤੇ ਅੱਜ ਵਾਲੇ ਵਲੋਗ ਦੇ ਵਿੱਚ ਤੁਹਾਨੂੰ ਅਸੀਂ ਰਾਈਡ ਵਗੈਰਾ ਸਾਰੀਆਂ ਅਸੀਂ ਜਿਹੜੀਆਂ ਅਸੀਂ ਲਵਾਂਗੇ, ਤੁਹਾਨੂੰ ਦਿਖਾਵਾਂਗੇ, ਆਪਦਾ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਅਸੀਂ ਬਿਆਨ ਕਰਾਂਗੇ। ਬਟ ਜਿਹੜੀ ਇੱਥੇ ਆ ਕੇ ਬਾਈ ਜੀ ਕਿ ਜਿਹੜਾ ਆ ਜਿਹੜਾ ਸਮੁੰਦਰ ਦਾ ਕਿਨਾਰਾ ਨਾ, ਤੇ ਬਹੁਤ ਘੈਂਟ ਲੱਗਦਾ, ਤੇ ਇੱਥੋਂ ਵਾਲਾ ਜਿਹੜਾ ਵਿਊ ਆ, ਕਿਆ ਬਾਤਾਂ, ਤੁਸੀਂ ਦਿਲ ਕਰਦਾ ਵੀ ਇੱਦਾਂ। ਤਾਂਹੀਓ ਗੋਰੇ ਗੋਰੀਆਂ ਇੱਥੇ ਆ ਕੇ ਇੱਦਾਂ ਸੌਂਦੇ ਆ ਤੇ ਬੜਾ ਹੀ ਰਿਲੈਕਸ ਫੀਲ ਹੁੰਦਾ ਤੇ ਠੰਡੀ ਠੰਡੀ ਹਵਾ, ਤੇ ਉਹ ਜਿਵੇਂ ਉੱਧਰ ਛਤਰੀਆਂ ਉੱਡਦੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਘੈਂਟ ਲੱਗਦੀਆਂ ਦੇਖੋ। ਤੇ ਉਹਨਾਂ ਉੱਤੇ ਅਸੀਂ ਵੀ ਜਾ ਰਹੇ ਹਾਂ ਹੁਣ, ਮੈਂ ਐਂਡ ਮੇਰੇ ਨਾਲ ਹੈਗਾ ਲਵ, ਤੇ ਐਂਡ ਅਸੀਂ ਕੋਸ਼ਿਸ਼ ਕਰਾਂਗੇ ਆਈਲੈਂਡ 'ਤੇ ਵੀ ਜਾਣ ਦੀ, ਹੈ ਨਾ। ਤੇ ਇੱਕ ਸਕੂਟਰ ਜਿਹੜਾ ਮੈਂ ਕੱਲ੍ਹ ਵੀ ਤੁਹਾਡੇ ਨਾਲ ਗੱਲ ਕਰਦਾ, ਜਿਹੜਾ ਪਾਣੀ ਵਿੱਚ ਭਜਾਉਣਾ। ਸੋ ਮੈਂ ਇੱਕ ਦੋ ਜਗ੍ਹਾ 'ਤੇ ਇੰਡੀਆ ਵੀ ਪਤਾ ਕੀਤਾ, ਬਟ ਉਹ ਸੈਲਫ ਡਰਾਈਵ ਵਾਸਤੇ ਨਹੀਂ ਦਿੰਦੇ ਸੀਗੇ। ਉਹ ਕਹਿੰਦੇ ਵੀ ਤੁਸੀਂ ਵੀ ਸਾਡੇ ਮਗਰ ਬੈਠੋ, ਤੇ ਪਰ ਹੁਣ ਆਪਾਂ ਉਹ ਫਿਰ ਗੱਲ ਚੰਗੀ ਲੱਗੀ ਸੀਗਾ ਆਪ ਚਲਾਉਣਾ। ਓਕੇ, ਸੋ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਸ਼ਾਟ ਲੈਣ ਦੀ, ਠੀਕ ਆ। ਤੇ ਅੱਜ ਵਾਲਾ ਵਲੋਗ ਇੰਟਰਸਟਿੰਗ ਹੋਊਗਾ, ਠੀਕ ਆ। ਤੇ ਸਾਰੇ ਜਾਣੇ ਜੁੜੇ ਰਹੋ ਜਿਹੜੇ ਫਸਟ ਟਾਈਮ ਦੇਖ ਰਹੇ ਆ। No need, thanks thanks.
ਹੂੰ ਉਹ ਕਹਿੰਦੇ ਆ ਵੀ you you take picture, ਠੀਕ ਹੈ। ਯਾ, ਉਹ ਕਹਿੰਦੇ ਵੀ ਤੁਸੀਂ ਨਾਮ ਵੀ ਲਿਖਵਾ ਸਕਦੇ ਹੋ ਇੱਥੇ ਆ ਕੇ ਆਪਣਾ। ਤੇ ਓ ਸੌਰੀ, ਫੋਨ ਡਿੱਗ ਪਿਆ, ਆ ਪੋਲੇ ਥਾਂ ਤੇ ਡਿੱਗਿਆ ਪਿਆ ਇੱਥੇ, ਠੀਕ ਆ। ਤੇ ਲਾ ਮੇਰੀ ਮਾੜੀ ਐਨਕ ਚੱਕ ਲਈ। ਤੇ ਆਹ ਦੇਖੋ ਕਿੰਨਾ ਨਜ਼ਾਰਾ ਘੈਂਟ ਆ ਇੱਧਰਲਾ। ਆ ਜਾ ਇੱਧਰ ਥੋੜਾ ਜਿਹਾ, ਇੱਧਰ ਦਿਖਾਉਣੇ ਆ ਵਿਊ ਆਪਾਂ। ਵਾਹ, ਅਮੇਜ਼ਿੰਗ, ਅਮੇਜ਼ਿੰਗ, ਕਿ ਵੱਖਰੀ ਗੱਲਬਾਤ ਆ ਮਿੱਤਰੋ। ਬਟ ਆਪਾਂ ਐਨਕ ਲਾਈ ਤੋਂ ਬਿਨਾਂ ਇੱਧਰ ਇਦਾਂ ਦੇਖਣਾ, ਅਲ- ਆ ਜਿਹੜੀ ਸੂਰਜ ਦੀ ਰੋਸ਼ਨੀ ਰਿਫਰੈਕਟ ਹੋ ਕੇ ਇੱਧਰ ਨੂੰ ਆਉਂਦੀ ਆ ਤੇ ਉਹਦੇ ਨਾਲ ਥੋੜਾ ਝਾਕਣਾ ਔਖਾ ਹੁੰਦਾ। ਬਟ ਜਦੋਂ ਤੁਸੀਂ ਐਨਕਾਂ ਲਾਉਣੇ ਦਾ ਮਾਹੌਲ ਠੰਡਾ ਠੰਡਾ ਹੀ ਲੱਗਦਾ, ਬਹੁਤ ਸੋਹਣਾ ਲੱਗਦਾ ਵਾ, ਠੀਕ ਆ। ਤੇ ਨਾਲ ਆਪਣੇ ਕੋਕਰੀ ਵਾਲਾ ਜੱਟ। ਤੇ ਫਿਰ ਅੱਜ ਆਪਾਂ ਘੁੰਮਣ ਫਿਰਨ ਵਾਲੇ ਕੱਢ ਦੇਣੇ ਆ ਵੱਟ, ਠੀਕ ਆ। ਓਕੇ, ਰੈਡੀ ਆ ਮੁੰਡਿਆ? ਰੈਡੀ ਹੋ ਤੁਸੀਂ ਬਾਈ? ਘੁਮਾਈਏ ਫਿਰ, ਆ ਜਾਓ। ਸੋ ਹਾਂਜੀ ਦੋਸਤੋ, ਆਪਾਂ ਰਾਈਡਸ ਬੁੱਕ ਕਰ ਲਈਆਂ ਨੇ ਤੇ ਹੁਣ ਆਪਾਂ ਨੂੰ ਇੱਥੇ ਆ ਗਈ, ਉਹ ਆਉਂਦੀ ਆ, ਉਹ ਬੋਟ ਆਪਾਂ ਨੂੰ ਲੈਣ ਆਉਂਦੀ ਆ। ਉਸ ਤੋਂ ਬਾਅਦ ਆਪਾਂ ਉਹ ਤੁਸੀਂ ਦੂਰ ਤੁਹਾਨੂੰ ਦਿਖਾਉਣੇ ਛਤਰੀਆਂ। ਦੇਖੋ, ਆ ਜਿਹੜੀਆਂ ਆਪਣੀ ਬੋਟਸ ਵਗੈਰਾ ਇੱਧਰ ਲੈਣ ਆਉਣਗੀਆਂ ਤੇ ਇਹ ਆਪਾਂ ਨੂੰ ਉਹ ਦੂਰ ਜਿੱਥੇ ਉਹ ਤੁਸੀਂ ਨੇ- ਬਰੀਕ ਬਰੀਕ ਆਪਣੇ ਤਾਂ ਛਤਰੀਆਂ ਉੱਡਦੀਆਂ ਨੇ ਤੇ ਇਹ ਆਪਾਂ ਨੂੰ ਉੱਥੇ ਲੈ ਕੇ ਜਾਣਗੀਆਂ, ਠੀਕ ਆ। ਸੋ ਆਪਣੀ ਬੋਟ ਆ ਗਈ ਆ। ਉਹ ਕਹਿੰਦੇ ਤੁਸੀਂ ਚੱਪਲਾਂ ਲਾ ਦਿਓ ਤੇ ਵੀ ਤੁਸੀਂ ਤਾਂ ਡੁੱਬਣਾ ਹੀ ਡੁੱਬਣਾ, ਵੀ ਚੱਪਲਾਂ ਤਾਂ ਤੁਹਾਡੀਆਂ ਬਚ ਜਾਣ। ਲੈ ਬਈ, ਲਾ ਬਈ ਛੱਪੜਾਂ 'ਚ ਨਹਾਉਣ ਵਾਲੇ ਮੁੰਡੇ, ਚੜ ਜਾ ਮਾਰ ਕੇ ਕਰ ਲਾ ਜਵਾਨੀ ਯਾਦ ਮੁੰਡਿਆ। ਲਓ ਵੀ ਦੋਸਤੋ, ਚੱਪਲਾਂ ਚੁਪਲਾਂ ਉਹਨਾਂ ਨੇ ਆਪਣੀਆਂ ਲਵਾ ਲਈਆਂ। ਕਹਿੰਦੇ ਪਤੰਦਰੋ ਤੁਸੀਂ ਤਾਂ ਡੁੱਬਣੇ ਹੀ ਡੁੱਬਣਾ ਸਮੁੰਦਰ ਦੇ ਵਿੱਚ, ਤੇ ਤੁਹਾਡੀਆਂ ਚੱਪਲਾਂ ਤਾਂ ਘੱਟੋ ਘੱਟ ਬਚ ਜਾਣਗੇ ਤੇ ਕੰਮ ਆ ਜਾਣ। ਕੰਮ ਸਾਡੇ ਹੈਗੇ ਪੁੱਠੇ ਹੀ। ਸੋ ਹੁਣ ਤੁਸੀਂ ਦੇਖਿਓ ਨਜ਼ਾਰਾ। ਯਾ ਵ- ਯ- ਬਹੁਤ ਪਾਵਰਫੁਲ ਇੰਜਣ ਆ ਯਾਰ ਇਹਨਾਂ ਦਾ, ਪਿੱਛੋਂ ਆਵਾਜ਼ ਆਉਂਦੀ ਆ ਕਿ ਕਿਆ ਬਾਤ ਆ। ਇਹ ਹੁਣ ਆਪਾਂ ਨੂੰ ਉਹ ਉੱਥੇ ਲੈ ਕੇ ਜਾਊਗੀ। ਵਾਹ, ਜਾ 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 ਜਾ, ਕਿਆ ਬਾਤ ਆ ਯਾਰ। ਸੋ ਹੁਣ ਅਸਮਾਨ ਨੂੰ ਗੰਢਾਂ ਦੇਣ ਵਾਲੀ ਗੱਲ ਹੋ ਜਾਣੀ ਆ।
ਵਾਹ, ਕੀ ਬਾਤ ਆ ਯਾਰ! ਓਹ, ਘੈਂਟ ਗੱਲਬਾਤ ਆ, ਘੈਂਟ ਗੱਲਬਾਤ। ਬਾਹਰਲਾ ਵਿਊ ਦੇਖੋ ਕਿੰਨਾ ਘੈਂਟ ਲੱਗਦਾ। ਕੀ ਬਾਤ! ਦੋਸਤੋ, ਰਾਈਡ ਆਪਾਂ ਇੱਥੇ ਲੈ ਲਈ ਆ ਤੇ ਕਿਉਂਕਿ ਅਹ, ਉੱਪਰ ਬੰਨਿਆ ਜ਼ਿਆਦੇ ਸੀਗਾ, ਡਰ ਲੱਗਦਾ ਕਿ ਪਾਣੀ ਦੇ ਵਿੱਚ ਡਿੱਗ ਨਾ ਪਵੇ, ਫੋਨ ਨਾ ਡਿੱਗ ਪਏ, ਮਹਿੰਗੇ ਫੋਨ ਆ ਆਪਣੇ। ਸੋ ਉੱਪਰ ਜਾਣਾ ਸੀਗਾ ਕੋਈ ਵੀ, ਜਾਂ ਮੇਰਾ ਮਾਈਕ ਵੀ ਡਿੱਗ ਸਕਦਾ ਸੀਗਾ, ਕਿਉਂਕਿ ਸਾਰੇ ਇਹ ਸਾਰਾ ਅਸੈਸਰੀ ਕੋ ਕਾਫੀ ਕੋਸਟਲੀ ਆ। ਇਸੇ ਕਰਕੇ ਮੈਂ ਇਸ ਤਰ੍ਹਾਂ ਦੇ ਸੌਰੀ ਸ਼ਾਟ ਲਾਇਆ, ਮੈਂ ਵਿੱਚ ਐਡ ਕਰੂੰਗਾ, ਤੁਸੀਂ ਦੇਖ ਲਓ ਨਜ਼ਾਰਾ ਕਿਵੇਂ ਸੀ ਉਹਨਾਂ ਘੈਂਟ ਸੀ, ਘੈਂਟ ਗੱਲਬਾਤ। ਵਾਓ, ਬਹੁਤ ਹੀ ਪਾਵਰਫੁਲ ਆ ਯਾਰ ਇਹਨਾਂ ਦਾ ਇੰਜਣ। ਘੈਂਟ। Feeling good, feeling good. ਯਾ ਦੇਖ, ਉੜਦੀ ਵਿੱਚ ਹਵਾ ਤੇ ਜਾਂਦੀ ਬੱਕੀ ਜਿਉਣੇ ਮੋੜ ਦੀ। ਇਹ ਆ ਮਿਰਜੇ ਵਾਲੀ ਬੱਕੀ। ਲਓ ਵੀ ਦੋਸਤੋ, ਸਾਨੂੰ ਛੱਡ ਕੇ ਬੋਟਾਂ ਵਾਪਸ ਚਲੀਆਂ ਗਈਆਂ। ਉਹ ਵੇਲਾ ਕਿੰਨੀ ਜ਼ਿਆਦਾ ਸਪੀਡ ਆ, ਬਹੁਤ ਜ਼ਿਆਦਾ ਦੂਰ ਆ। ਬਾਈ ਨੇ ਮੈਂ ਕਹਿਣਾ ਵੀ ਹਵਾ ਦੇ ਨਾਲ ਜੱਫੀਆਂ ਪਵਾਤੀਆਂ ਤੇ ਮਿੰਟੋ ਮਿੰਟ ਹੀ ਉੱਥੇ ਲਾਤਾ ਉਹਨਾਂ ਨੇ। ਹੁਣ ਨੀ ਆ ਲਹਿਰਾਂ, ਵਾਹ, ਜਦੋਂ ਪੈਰਾਂ ਨੂੰ ਛੂੰਹਦੀਆਂ ਆ ਕੇ, ਕਿਆ ਬਾਤ ਆ, ਘੈਂਟ ਗੱਲਬਾਤ ਆ। ਸੋ ਸਾਡੇ ਕੋਲ ਕੁਛ ਦਿਨ ਸੀਗੇ ਇੰਜੋਏ ਕਰਨ ਦੇ, ਫਿਰ ਤੁਹਾਨੂੰ ਪਤਾ ਕਿ ਉਹੀ ਜ਼ਿੰਦਗੀ ਦੇ ਰੁਝੇਵੇਂ ਤੇ ਉਹੀ ਕੰਮਕਾਰ ਫਿਰ ਚੱਲੀ ਜਾਣੇ ਫਿਰ ਫਿਰ ਹਨਾ। ਸਾ- ਸਾਡੇ ਸ਼ੋਅ ਸੀਗੇ ਇੱਥੇ, ਅਸੀਂ ਪ੍ਰੋਗਰਾਮ ਕਰਨ ਆਏ ਸੀਗੇ, ਸਾਨੂੰ ਸਪੈਸ਼ਲ ਬੁਲਾਇਆ ਗਿਆ ਸੀ ਉਹਨਾਂ ਨੇ ਆਪਦੇ ਖਰਚੇ ਤੇ ਤੇ ਪਰ ਸਾਨੂੰ ਉਹਨਾਂ ਨੇ ਕੁਛ ਦਿਨ ਹੋਰ ਉਹਨਾਂ ਕਹਿੰਦੇ ਤੁਸੀਂ ਇੰਜੋਏ ਵੀ ਕਰ ਸਕਦੇ ਹੋ। ਤੇ ਧੰਨਵਾਦ ਅਸੀਂ ਕਰਦੇ ਹਾਂ ਉਹਨਾਂ ਦੇ ਜ਼ਰੀਏ ਜਿਹੜਾ ਸਾਨੂੰ ਇੰਨਾ ਕੁਛ ਦੇਖਣ ਨੂੰ ਇੱਥੇ ਮਿਲਿਆ ਹਨਾ। ਉਹ ਆਪਣੇ ਤੋਂ ਨਿਕਲਿਆ ਨਹੀਂ ਜਾਂਦਾ ਤੇ ਸਪੈਸ਼ਲ ਆਪਣੇ ਤੋਂ ਆਇਆ ਵੀ ਨਹੀਂ ਜਾਂਦਾ। ਆਪਾਂ ਸਾਰੇ ਇੱਕੋ ਹੀ ਹੋ, ਆਪਾਂ ਅਹ, ਤੁਹਾਨੂੰ ਪਤਾ ਕਿ ਮਿਡਲ ਕਲਾਸ ਕਲਾਸ ਫੈਮਲੀਆਂ ਤੋਂ ਬਿਲੋਂਗ ਕਰਦੇ ਆ, ਆਪਣਾ ਬਜਟ ਵੀ ਨਹੀਂ ਹੁੰਦਾ ਕਈ ਵਾਰੀ ਹਨਾ, ਤੇ ਆਪਾਂ ਨਹੀਂ ਕਈ ਵਾਰੀ ਅਫੋਰਡ ਕਰ ਸਕਦੇ ਹਨਾ, ਕਿ ਕਈ ਵਾਰੀ ਆਪਣੇ ਰੁਝੇਵੇਂ ਹੀ ਨਹੀਂ ਹੁੰਦੇ, ਆਪਾਂ ਚਾਹੀ- ਚਾਹੀਏ ਵੀ ਫਿਰ ਵੀ ਆਪਣੇ ਤੋਂ ਘਰਾਂ ਤੋਂ ਨਿਕਲਿਆ ਨਹੀਂ ਜਾਂਦਾ, ਮਜਬੂਰੀਆਂ ਹੀ ਇੰਨੀਆਂ ਹੁੰਦੀਆਂ ਨੇ। ਫਿਰ ਸੋਚਿਆ ਸੀਗਾ ਵੀ ਫੇਰ ਪਤਾ ਨਹੀਂ ਆਇਆ ਜਾਵੇ ਕਿ ਨਾ ਆਇਆ ਜਾਵੇ, ਤੇ ਬਟ ਹੁਣ ਜ਼ਿੰਦਗੀ ਜਿਉਂ ਕੇ ਜਾਣੀ ਆ ਇੱਥੇ, ਠੀਕ ਆ। ਲਓ ਫਿਰ ਹੁਣ ਆਪਾਂ ਜਾਣਾ, ਸੈਲਫ ਡਰਾਈਵ ਲੈਣਾ ਇੱਧਰ ਨੂੰ, ਗੱਡੀ ਜਾਊਗੀ। ਆ ਜਾਓ।
ਲਓ ਜੀ, ਥੋੜਾ ਜਿਹਾ ਮੁੱਦਾ ਹੋਰ ਹੋ ਗਿਆ ਸੀ ਇੱਥੇ ਆ ਕੇ। ਮੁੱਦਾ ਇਉਂ ਹੋ ਗਿਆ ਸੀ, ਉਹ ਕਹਿੰਦੇ ਤੁਸੀਂ ਝੋਟਿਆਂ ਵਰਗੇ ਹੈਗੇ ਆ ਦੋਨੇ, ਤੇ ਦੋਨੇ ਇੱਕ ਤੇ ਬਹਾ ਤੇ ਤਾਂ ਅਸੀਂ ਆਪਦੀ ਗੱਡੀ ਡੁਬਾਉਣੀ ਆ। ਸੋ ਸਾਡੇ ਨਾਲ ਇੱਕ ਬੋਡੀਗਾਰਡ ਜਾਊਗਾ ਸਾਡੀ ਸੇਫਟੀ ਵਾਸਤੇ, ਕਿਉਂਕਿ ਇਨ ਕੇਸ ਅਸੀਂ ਦੂਰ ਜਾਂਦੇ ਆ ਤੇ ਸਾਡੀ ਕੋਈ ਪ੍ਰੋਬਲਮ ਆਉਂਦੀ ਆ ਚੀਜ਼ ਨੂੰ, ਹਨਾ, ਕਿ ਬਈ ਜਾਂ ਬੋਟ ਪਲਟਦੀ ਆ ਜਾਂ ਹਨਾ, ਉਹ ਇੱਕ ਇੱਕ ਉਹ ਆਪਦੇ ਸਕੂਟਰ ਤੇ ਅਲੱਗ ਸਾਡੇ ਨਾਲ ਜਾਊਗਾ ਸਾਡੀ ਸੇਫਟੀ ਵਾਸਤੇ। ਉਹ ਬੰਦਾ ਗਿਆ ਉਧਰ ਬਹੁਤ ਤੇਜ਼। ਸੋ ਉਹ ਕਹਿੰਦੇ ਵੀ ਤੁਸੀਂ ਦੋਨੇ ਇਕੱਠੇ ਨਾ ਬੈਠੋ। ਹੁਣ ਅਸੀਂ ਬਹੁਤ ਵਧੀਆ ਡਰਾਈਵਰ ਆ, ਵੱਡੀਆਂ ਵੱਡੀਆਂ ਗੱਡੀਆਂ ਵੀ ਚਲਾ ਲੈਂਦੇ ਆ, ਤੇ ਉਹ ਕਹਿੰਦੇ ਤੁਸੀਂ ਐਕਸੀਡੈਂਟ ਨਾ ਕਰ ਦਿਓ, ਵੀ ਅਗਲੇ ਨੂੰ ਹੁੰਦਾ ਕਿ ਸਾਡਾ ਸੰਦ ਯਾਰ ਤੇਜ਼ ਭਜਾਉਣਗੇ, ਯੰਗ ਮੁੰਡੇ ਆ, ਹਨਾ, ਵੀ ਗਾਂਹ ਨੁਕਸਾਨ ਵੀ ਕੋਈ ਹੋ ਸਕਦਾ, ਹਨਾ। ਤੇ ਵੀ ਦੋ ਜਾਣੇ ਆ, ਤੁਹਾਨੂੰ ਔਖਾ ਹੋ ਜਾਊਗਾ, ਤੁਸੀਂ ਇਦਾਂ ਕਰਿਓ, ਇੱਕ ਜਣਾ ਤੁਸੀਂ ਇਕੱਲਾ ਚਲਾ ਲਿਓ, ਇੱਕ ਜਣਾ ਜਿਹੜਾ ਬੋਡੀਗਾਰਡ ਆ ਉਹ ਕਹਿੰਦਾ ਵੀ ਵੀ ਮੇਰੇ ਨਾਲ ਬਹਿ ਜਾਓ। ਸਾਨੂੰ ਉਹ ਵਧੀਆ ਲੱਗੀ ਚੀਜ਼ ਕਿ ਕੁਛ ਟਾਈਮ ਇਹ ਰਾਈਡ ਕਰੂਗਾ, ਕੁਛ ਟਾਈਮ ਮੈਂ ਕਰੂੰਗਾ। ਉਹਦੇ ਨਾਲ ਸਾਨੂੰ ਇਦਾਂ ਹੋ ਜਾਊਗਾ ਕਿ ਦੂਸਰੇ ਬੰਦੇ ਦੀ ਵੀਡੀਓ ਲੈਣੀ ਸੌਖੀ ਹੋ ਜਾਊਗੀ, ਕਿਉਂਕਿ ਅਲੱਗ-ਅਲੱਗ ਫਰੇਮ ਤੋਂ ਆਊਗੀ, ਕਿਉਂਕਿ ਇੱਕ ਸੀਟ ਤੇ ਬੈਠ ਕੇ ਵੀਡੀਓ ਸ਼ੂਟ ਕਰਨੀ ਔਖੀ ਹੋ ਜਾਣੀ ਹੈ ਨਾ। ਸੋ ਹੁਣ ਇਹ ਨਹੀਂ ਮੈਨੂੰ ਪਤਾ ਵੀ ਕਿੱਥੋਂ ਤੱਕ ਅਲਾਊਡ ਕਰਦੇ ਆ ਇਹ, ਕਿੰਨੀ ਕੁ ਦੂਰ ਤੱਕ ਅਲਾਊਡ ਕਰਦੇ ਆ। ਹੈਂ, ਆਹ ਸਾਡਾ ਕੋਕਰੀਆ ਜਾਂ ਡੁੱਬ ਵੀ ਜਾਂਦਾ ਨਾ, ਪੰਗਾ ਵੀ ਕੱਖ ਥੋੜੀ ਆ, ਇਹ ਸਵਿਮਿੰਗ ਨਹੀਂ ਆਉਂਦੀ ਬੰਦੇ ਨੂੰ, ਮੈਂ ਤਾਂ ਤੈਰ ਲੈਣਾ। ਦੋਸਤੋ, ਇਹਦੇ 'ਚ ਨਾ ਇੱਕ ਹੈਗਾ, ਉਹ ਕਹਿੰਦੇ ਵੀ ਜੇ ਤੁਸੀਂ ਖੁੱਲੀ ਭਜਾਉਣੀ ਆ।
Not long way only no have boat you can do it. Okay.
Okay okay okay. ਉਹ ਕਹਿੰਦੇ ਵੀ ਜੇ ਤੁਸੀਂ ਆਪ ਚਲਾਉਣੀ, ਇਹ ਹੁਣ ਆਪਣੇ ਮੁੰਡੇ ਦੇ ਨਾਲ ਗਿਆ ਸੀਗਾ, ਦੂਸਰਾ ਆਪਣਾ ਗਾਰਡ ਗਿਆ ਸੀਗਾ, ਗਾਰਡ ਮਗਰ ਬੈਠਾ ਸੀ, ਚਲਾਉਂਦਾ ਦੂਸਰਾ ਮੁੰਡਾ ਸੀਗਾ। ਬਟ ਮੈਂ ਚਾਹਣਾ ਕਿ ਮੇਰੇ ਨਾਲ ਕੋਈ ਨਾ ਜਾਵੇ, ਠੀਕ ਆ, ਮੈਂ ਖੁੱਲ੍ਹ ਕੇ ਭਜਾ ਸਕਾਂ, ਠੀਕ ਆ। ਤੇ ਉਹ ਕਹਿੰਦੇ ਫਿਰ ਤੁਹਾਨੂੰ ਸਾਈਨ ਕਰਨੇ ਪੈਣਗੇ ਇੱਥੇ, ਉਹਨਾਂ ਨੇ ਸਾਈਨ ਕਰਵਾ ਲਏ ਆ। ਜੇ ਭਾਈ ਤੂੰ ਡੁੱਬ ਗਿਆ, ਤੇਰੀ ਜ਼ਿੰਮੇਵਾਰੀ ਤੂੰ ਆਪ ਆ। ਦੂਸਰੇ ਸਾਈਨ ਇਹ ਆ ਕਿ ਬਈ ਜੇ ਸਾਡੀ ਗੱਡੀ ਨੂੰ ਨੁਕਸਾਨ ਹੋ ਗਿਆ ਤਾਂ ਤੁਸੀਂ ਚਾਰ ਹਜ਼ਾਰ ਬਾਤ ਤੁਹਾਨੂੰ ਭਰਨਾ ਪਊਗਾ, ਜਾਂ ਤੁਸੀਂ ਪਲਟਾਤੀ, ਠੀਕ ਆ। ਉਹ ਵੀਡੀਓ ਬਣਾ ਰਹੇ ਆ, ਸਾਰੇ ਪਾਸੇ ਦੇਖ ਰਹੇ ਆ ਵੀ ਸਾਡੀ ਗੱਡੀ ਜਮਾਂ ਸਹੀ ਆ, ਠੀਕ ਆ, ਵੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਗੀ, ਵੀ ਕਿਤੇ ਜਾਂ ਕੁਝ ਹੋਇਆ ਤਾਂ ਫਿਰ ਅਸੀਂ ਚੈੱਕ ਕਰਾਂਗੇ। ਕੱਲ੍ਹ ਨੂੰ ਬੰਦਾ ਕਹਿੰਦਾ ਮੈਂ ਨਹੀਂ ਮਾਰੀ ਜੀ, ਤੇ ਪਹਿਲਾਂ ਹੀ ਵੱਜੀ ਹੋਈ ਹੈ, ਹਨਾ, ਵੀ ਇਦਾਂ ਦੀ ਪ੍ਰੋਬਲਮ ਨਾ ਆਵੇ, ਹਨਾ। ਸਟਾਪ। ਸੋ ਦੋਸਤੋ, ਕਿਆ ਗੱਲਬਾਤ ਹੈ, ਘੈਂਟ। ਬਹੁਤ ਸਪੀਡ ਤੇ ਭੱਜਦੀ ਹੈ, ਬਟ ਮੈਂ ਇਕੱਲਾ ਹੋਣ ਕਰਕੇ ਮੈਂ ਇੱਕ ਹੱਥ ਨਾਲ ਇਹਨੂੰ ਇਹਨੂੰ ਸੰਭਾਲਣਾ ਇਹਨੂੰ ਬਹੁਤ ਔਖਾ ਵਾ। ਤੇ ਮੈਂ ਸ਼ਾਟ ਲੈਣ ਵਾਸਤੇ ਥੋੜੀ ਸਲੋ ਕੀਤੀ ਆ, ਹਵਾ ਨਹੀਂ ਗੰਢਾ ਦਿੰਦੀ। ਕਿਆ ਬਾਤ ਆ ਯਾਰ।
ਸੋ ਹੁਣ ਰੇਸ ਲਾਵਾਂਗੇ ਆਪਾਂ, ਬਟ ਲਾਵਾਂਗੇ ਦੋ ਹੱਥਾਂ ਨਾਲ।